ਤੋੜ ਕੇ ਲਿਆਉਣੀਆਂ, ਮੱਝਾਂ ਚਾਰਨ ਜਾਂਦੇ ਹੁੰਦੇ ਸੀ ਛੋਟੇ ਹੁੰਦੇ, ਨਾਲੇ ਛੱਲੀਆਂ ਤੋੜ ਲਿਆਉਣੀਆਂ। ਫਿਰ ਆ ਕੇ ਅੱਗ, ਉਦੋਂ ਤਾਂ ਹਮੇਸ਼ਾ ਹੀ ਚੁੱਲ੍ਹਿਆਂ ਤੇ ਹੀ ਰੋਟੀ ਪੱਕਦੀ ਸੀ, ਅੱਗ ਤੇ, ਤੇ ਇਹਨਾਂ ਨੂੰ ਵੀ ਨਾਲ ਹੀ ਆਪਾਂ ਭੁੰਨ ਲੈਂਦੇ ਹੁੰਦੇ ਸੀਗੇ। ਤੇ ਪਹਿਲੇ ਪਹਿਲੇ ਜ਼ਮਾਨੇ 'ਚ ਹੁੰਦੇ ਸੀ, ਉਹ ਤਾਂ ਜਵਾਕ ਨਹੀਂ ਛੱਡਦੇ ਹੁੰਦੇ। ਅਸੀਂ ਵੀ ਛੋਟੇ ਹੁੰਦੇ ਬਹੁਤ ਤੋੜਦੇ ਰਹੇ ਆ। ਹੁਣ ਬਸ ਆ ਵੇਖ ਲਓ ਕਿੰਨਾ ਭਰਿਆ ਪਿਆ, ਥੱਲੇ ਹੀ ਸਾਰੇ ਡਿੱਗੀ ਜਾਂਦੇ ਆ। ਪਰ ਹੁਣ ਜਵਾਕ ਤਾਂ ਗੇਮਾਂ ਜੋਗੇ ਰਹਿ ਗਏ। ਅਸੀਂ ਆਏ ਜਾਮਣ ਤੋੜਨ। ਕੱਲ੍ਹ ਤਾਂ ਮੰਗਾ ਲਏ ਸ਼ਹਿਰੋਂ ਤੇ ਅੱਜ ਅਸੀਂ ਆਖਿਆ ਅਸੀਂ ਵੀ ਗੇੜਾ ਕੱਢ ਲੈਂਦੇ ਹਾਂ ਕਿਤੇ। ਤੇ ਜਿਹੜੇ ਪਹਿਲੇ ਪਹਿਲੇ ਜ਼ਮਾਨੇ 'ਚ ਹੁੰਦੇ ਸੀ, ਉਹ ਤਾਂ ਜਵਾਕ ਨਹੀਂ ਛੱਡਦੇ ਹੁੰਦੇ। ਅਸੀਂ ਵੀ ਛੋਟੇ ਹੁੰਦੇ ਬਹੁਤ ਤੋੜਦੇ ਰਹੇ ਆ। ਹੁਣ ਬਸ ਆ ਵੇਖ ਲਓ ਕਿੰਨਾ ਭਰਿਆ ਪਿਆ, ਥੱਲੇ ਹੀ ਸਾਰੇ ਡਿੱਗੀ ਜਾਂਦੇ ਆ। ਪਰ ਹੁਣ ਜਵਾਕ ਤਾਂ ਗੇਮਾਂ ਜੋਗੇ ਰਹਿ ਗਏ।
ਹਾਂ, ਤੇ ਸਾਡਾ ਇਰਾਦਾ ਵੇਚਣ ਦਾ।
ਹੈਂ?
ਕਿਉਂ ਵੀ ਕਹਿੰਦੇ ਸਾਡਾ ਇਰਾਦਾ ਹੀ ਵੇਚਣ ਦਾ।
ਵੀ ਰੌਲਾ ਇਉਂ ਆ ਵੀ ਅੱਗੇ ਚਲੋ ਬੱਚੇ ਖਾ ਜਾਂਦੇ ਸੀ ਤੇ ਹੁਣ ਤਾਂ ਜਵਾਕ ਰਹਿ ਗਏ ਗੇਮਾਂ ਜੋਗੇ। ਤੇ ਆਹ ਵੇਖ ਲਓ ਜਾਮਣ, ਸਾਡਾ ਵੀ ਨਹੀਂ ਟਾਈਮ ਲੱਗਦਾ, ਕਿਉਂਕਿ ਅੱਗੇ ਜਿਹੜੇ ਸਮੇਂ ਹੁੰਦੇ ਸੀ ਉਹ ਹੋਰ ਹੁੰਦੇ ਸੀ। ਹੁਣ ਬੱਚੇ ਬਸ ਗੇਮਾਂ 'ਚ ਰਹਿ ਗਏ, ਲੇਜ਼ ਕੁਰਕੁਰੇ ਖਾ ਲਏ, ਆਹ ਚੀਜ਼ਾਂ ਭੁੱਲ ਗਏ। ਇਹ ਸਿਰਫ ਹੁੰਦੇ ਤਾਂ 15-20 ਦਿਨ ਹੀ ਆ ਜਾਮਣ, ਮੁੜ ਕੇ ਹੋ ਜਾਂਦੇ ਖਤਮ।
ਹਾਂ, ਜੇ ਕੋਈ ਗਾਹਕ ਹੈ ਗਾਹਕ ਨੂੰ।
ਹਾਂ, ਬਲੌਰਾ ਕਹਿੰਦਾ ਵੀ ਗਾਹਕ ਨੂੰ ਅਸੀਂ ਠੇਕੇ ਤੇ ਵੀ ਦੇ ਦਿਆਂਗੇ, ਜੇ ਕੋਈ ਹੋਇਆ ਤਾਂ ਕਰ ਲਿਓ ਕਨੈਕਟ, ਕਿ ਨਹੀਂ? ਕਿਉਂਕਿ ਖਰਾਬ ਹੁੰਦੇ ਜ਼ਿਆਦੇ ਤੇ ਹੈਂ, ਜਰੇ ਨਹੀਂ ਜਾਂਦੇ।
ਜਰੇ ਨਹੀਂ ਜਾਂਦੇ।
ਵਾਕਈ ਖਰਾਬ ਤਾਂ ਬਹੁਤ ਹੁੰਦੇ ਆ ਨਾ। ਆਹ ਸਾਡਾ ਖੁਸ਼ ਵੀ ਆਇਆ। ਖੁਸ਼, ਬਣ ਗਈ ਗੱਲ ਕਿ ਨਹੀਂ? ਚੁਗ ਲਾ, ਹੌਲੀ ਹੌਲੀ ਚੁਗ ਲਾ, ਚੰਗਾ ਡਿੱਗ ਨਾ ਪਈਂ। ਉਹ ਪਰੇ ਇੱਧਰ ਨਾ ਜਾਈਂ ਤੇ ਇੱਧਰ ਇੱਧਰ ਆ ਜਾ, ਉੱਧਰ ਤਾਂ ਹੈ ਨਹੀਂ ਗੇ। ਜਾ ਗਾਂਹ ਵੇਖ ਆ ਉਹ ਛੋਟੇ ਬੂਟੇ ਤੇ। ਆ ਵੀ ਇੱਥੇ ਲੱਗੇ, ਜਿਵੇਂ ਕੋਠੀ ਤੇ ਖੜ ਕੇ ਆਪਾਂ ਤੋੜ ਸਕਦੇ ਆ। ਖੁਸ਼ ਆ ਗਿਆ ਵੀ ਹੁਣ ਆਪਣੀ ਜਾਮਣ ਤੇ। ਹੈਂ ਖੁਸ਼? ਚੱਲ ਚੱਕ ਲਾ, ਉਹ ਅੱਗੇ ਵੀ ਪਿਆ ਵਧੀਆ। ਅੱਗੇ ਅਸੀਂ ਨਾ ਇੱਥੇ ਜਦੋਂ ਛੋਟੇ ਹੁੰਦੇ ਨਾ ਖੁਸ਼, ਤੇ ਇਹ ਜਾਮਣ ਤੇ ਅਸੀਂ ਚੜ੍ਹ ਜਾਂਦੇ ਹੁੰਦੇ ਸੀ। ਬਹੁਤ ਜਾਮਣ ਲਾਹੇ ਮੈਂ ਇਹਦੇ ਤੇ ਚੜ੍ਹ ਚੜ੍ਹ ਕੇ। ਹੁਣ ਤਾਂ ਥੋੜ੍ਹਾ ਜਿਹਾ ਟਾਹਣੇ ਟੂਹਣੇ ਟੁੱਟ ਗਏ। ਹਾਂ, ਨੀਵੇਂ ਹੋ ਗਏ, ਕੋਈ ਨਹੀਂ ਤੋੜਦੇ ਆ। ਤਾਂ ਇਹ ਹੈਗੀ ਆਪਣੀ ਤਾਏ ਦੀ ਮੋਟਰ। ਉਹ ਇੱਥੇ ਬੜਾ ਅਸੀਂ ਨਾ ਆਨੰਦ ਲੈਂਦੇ ਰਹੇ ਆ, ਬੜੇ ਜਾਮਣ ਖੁਸ਼ੀ ਤਾਂ ਚੜ੍ਹ ਚੜ੍ਹ ਕੇ ਤੋੜੇ ਅਸੀਂ। ਇੱਥੇ ਤਾਏ ਦਾ ਉਹ ਰੱਖਿਆ ਹੁੰਦਾ ਸੀਗਾ ਪੱਥਰ ਜਿਹਾ ਉੱਚਾ ਕਰਕੇ ਇੱਟਾਂ ਤੇ, ਅਸੀਂ ਐਂ ਚੜ੍ਹ ਕੇ ਤੇ ਸਿੱਧਾ ਚੜ੍ਹ ਜਾਣਾ। ਇਹਦਾ ਮੈਨੂੰ ਹਿਸਾਬ ਸੀਗਾ, ਇੱਥੇ ਮੈਂ ਚੜ੍ਹ ਜਾਂਦਾ ਸੀ। ਇੱਧਰ ਇੱਟਾਂ 'ਚ ਡਿੱਗ ਪੈਣੇ ਅਸੀਂ ਤਰਪਾਲ ਨਾਲ ਨਾ ਤਾਏ ਦੇ ਲਾ ਕੇ, ਤੇ ਅਸੀਂ ਸਾਰੇ ਝਾੜ ਝਾੜ ਕੇ, ਇੱਕ ਬਰਨਾਲਾ ਹੁੰਦਾ ਸੀ, ਸਾਰੇ ਚੁਗ ਲੈਂਦੇ ਸੀ। ਸੋ ਯਾਦਾਂ ਰਹਿ ਜਾਂਦੀਆਂ, ਹੋ ਹੋ ਕੇ ਸਾਰੇ ਤੁਰੇ ਜਾਂਦੇ ਆ। ਸੋ ਸਿਰਫ ਯਾਦਾਂ ਰਹਿ ਜਾਂਦੀਆਂ ਇੱਕ ਆਪਣੀਆਂ। ਉਹ ਯਾਦਾਂ ਉਦੋਂ ਹੀ ਤਾਜ਼ੀਆਂ ਹੁੰਦੀਆਂ ਜਦੋਂ ਆਪਾਂ ਉਹ ਚੀਜ਼ ਤੇ ਉੱਤੇ ਪਹੁੰਚਦੇ ਆ। ਸੋ ਕਿਉਂਕਿ ਹੁਣ ਨਾ ਜਿਹੜੇ ਪਹਿਲੇ ਹੁੰਦੇ ਸੀ ਬਚਪਨ, ਉਹ ਬਹੁਤ ਘੈਂਟ ਹੁੰਦਾ ਸੀ। ਤੇ ਤੁਸੀਂ ਵੀ ਕਮੈਂਟ ਕਰਿਓ ਵੀ ਕਿਹਦਾ ਕਿਹਦਾ ਬਚਪਨ ਜਾਮਣਾਂ ਤੇ ਚੜ੍ਹ ਚੜ੍ਹ ਕੇ ਉੱਤੋਂ ਡਿੱਗ ਡਿੱਗ ਕੇ ਲੰਘਿਆ। ਤੇ ਹੁਣ ਵਾਲੇ ਬੱਚਿਆਂ ਨੂੰ ਤਾਂ ਜਾਮਣਾਂ ਦਾ ਨਹੀਂ ਪਤਾ ਵੀ ਜਾਮਣਾ ਹੈ ਕੀ ਹੈ। ਕਈਆਂ ਨੂੰ ਤਾਂ ਗੇਮਾਂ 'ਚ ਹੀ ਧਿਆਨ ਰਹਿੰਦਾ। ਸੋ ਅੱਗੇ ਲੋਕਾਂ ਨੇ ਭਜਾਉਣੇ, ਇੰਨੇ ਬੱਚੇ ਆਉਣੇ, ਜਵਾਕ ਆਉਣੇ, ਲੋਕਾਂ ਨੇ ਭਜਾਉਣੇ ਵੀ ਨਾ ਤੋੜੋ, ਭੱਜੋ, ਤੇ ਭੱਜ ਪੈਣਾ, ਡਰ ਜਾਣਾ। ਤੇ ਹੁਣ ਆ ਜਾਮਣ ਭਰੇ ਪਏ ਆ।
ਤੇ ਕੋਈ ਤੋੜਨ ਵਾਲਾ ਜਵਾਕ ਨਹੀਂ ਆਉਂਦਾ, ਕਿਉਂਕਿ ਸਿਆਣੇ ਤਾਂ ਜਿਵੇਂ ਆਪਾਂ ਹੁਣ ਸਿਆਣੇ ਆ, ਉਮਰ 'ਚ ਆ ਕੇ ਵੀ ਨਹੀਂ ਮਨ ਜਿਹਾ ਕਰਦਾ। ਤੇ ਆਹ ਦਿਲ ਖੁਸ਼ ਕਰਕੇ ਮੈਂ ਕਿਹਾ ਚੱਲ ਆਜੋ ਨਾਲੇ ਦਾ। ਬਾਕੀ ਇਹ ਜਾਮਣ ਸਾਲ ਭਰ ਜਿਹੜੇ ਆਪਣੇ ਅੰਦਰ ਵਾਲ ਚਲੇ ਜਾਂਦੇ ਆ ਨਾ ਕਿਸੇ ਵੀ ਤਰ੍ਹਾਂ, ਉਹਨਾਂ ਨੂੰ ਬਾਹਰ ਕੱਢਦਾ ਤੇ ਸ਼ੂਗਰ ਵਾਲਿਆਂ ਲਈ ਤਾਂ ਹੈ ਹੀ ਵਰਦਾਨ। ਤੇ ਇਹ ਖਾਣੇ ਚਾਹੀਦੇ ਆ, ਸਾਲ 'ਚ ਇੱਕ ਵਾਰੀ ਤਾਂ ਫਲ ਆਉਂਦਾ, ਪਰ ਇਹ ਫਲ ਥੋੜਾ ਕੰਮ ਘੱਟ ਆਉਂਦਾ ਤੇ ਆਪਣਾ ਡਿੱਗਦਾ ਜ਼ਿਆਦਾ, ਖਰਾਬ ਜ਼ਿਆਦਾ ਹੋ ਜਾਂਦਾ। ਬਾਕੀ ਇਹਦਾ ਪ੍ਰਬੰਧ ਕੀਤਾ ਹੋਵੇ, ਤਰਪਾਲ ਤਰਪੂਲ ਲਾਏ ਹੋਣ, ਜਾਲੀ ਜੂਲੀ ਤੇ, ਫੇਰ ਇਹ ਘੈਂਟ ਕੰਮ ਬਣਦਾ। ਖੁਸ਼ੀ, ਰੋੜਿਆਂ 'ਚ ਨਾ ਵੜੀਂ ਚੰਗਾ, ਧਿਆਨ ਨਾਲ। ਜੇ ਅਸੀਂ ਤਾਂ ਅੱਜ ਉੱਪਰ ਤਾਂ ਨਹੀਂ ਚੜ੍ਹਨਾ, ਕਿਉਂਕਿ ਹੁਣ ਤਾਂ ਡਰ ਲੱਗਦਾ। ਪਹਿਲਾਂ ਛੋਟੇ ਹੁੰਦੇ ਸੀ ਚੜ੍ਹ ਜਾਂਦੇ ਸੀ, ਹੁਣ ਐਂ ਡਰ ਲੱਗਦਾ ਕਿਤੇ ਨਾ ਟਾਹਣਾ ਹੀ ਨਾ ਟੁੱਟ ਜੇ। ਬਾਕੀ ਧਿਆਨ ਨਾਲ ਆਈਂ ਖੁਸ਼। ਤੇ ਬਾਕੀ ਚੁਣ ਲੱਗੇ ਹੁਣ। ਕਿਵੇਂ ਆਉਂਦਾ ਨਜ਼ਾਰਾ?
ਯਾ।
ਚਲੋ, ਖੁਸ਼ੀ ਸਾਡਾ ਖਿੱਚੀ ਆਉਂਦਾ ਕੰਮ ਹੈ। ਖੁਸ਼ੀ, ਚੱਕੀ ਆਉਂਦਾ ਕੰਮ ਨੂੰ। ਚੱਕ ਲਾ, ਚੱਕ ਲਾ। ਉੱਪਰ ਤਾਂ ਬਹੁਤ ਲੱਗੇ, ਇੱਥੋਂ ਤੋੜ ਲੈਂਦੇ ਆ। ਚੱਲ ਆਪਾਂ ਜਿਹੜੀਆਂ ਪੁਰਾਣੀਆਂ ਬਚਪਨ ਦੀਆਂ ਯਾਦਾਂ ਅੱਜ ਕਰਨ ਲੱਗੇ ਤਾਜ਼ੀਆਂ। ਜਿਵੇਂ ਹੁਣ ਤੁਸੀਂ ਪਹਿਲਾਂ ਵੀਡੀਓ 'ਚ ਵੇਖਿਆ, ਆਪਾਂ ਜਾਮਣ ਲੈ ਕੇ ਆਂਦੇ ਆ ਤੇ ਆਪਾਂ ਕੱਲ੍ਹ ਛੱਲੀਆਂ ਲੈ ਕੇ ਆਂਦੀਆਂ ਸੀ ਸ਼ਹਿਰੋਂ ਕੱਚੀਆਂ, ਤੇ ਇਹ ਅੱਜ ਆਪਾਂ ਭੁੰਨਦੇ ਆ। ਕਈ ਲੋਕ ਤਾਂ ਇਹਨਾਂ ਨੂੰ ਲਿਆ ਕੇ ਤੇ ਆਪਣੇ ਗੈਸ ਸਿਲੰਡਰ ਤੇ, ਗੈਸ ਤੇ, ਚੁੱਲ੍ਹੇ ਤੇ ਹੀ ਭੁੰਨ ਲੈਂਦੇ ਆ, ਪਰ ਆਪਾਂ ਨਹੀਂ ਉੱਦਾਂ ਭੁੰਨਣੇ। ਆਪਾਂ ਜਿਵੇਂ ਛੋਟੇ ਹੁੰਦੇ ਭੁੰਨਦੇ ਹੁੰਦੇ ਨਾ ਅੱਗ ਤੇ, ਅੱਜ ਆਪਣਾ ਉਹ ਚੁੱਲ੍ਹੇ 'ਚ ਅੱਗ ਮਚਾ ਕੇ ਉੱਥੇ ਭੁੰਨਦੇ। ਹੈ ਧੁੱਪ ਆ ਖੁਸ਼ੀ, ਹੈ ਨਾ?
ਕੋਈ ਨਹੀਂ।
ਛੱਲੀਆਂ ਵਧੀਆ ਨਿਕਲੀਆਂ। ਤੇ ਕਮੈਂਟ ਕਰਕੇ ਦੱਸਿਓ ਮੇਰੇ ਵੀਰ, ਕੌਣ ਕੌਣ ਹੁਣ ਘਰੇ ਛੱਲੀਆਂ ਭੁੰਨ ਕੇ ਖਾਂਦਾ। ਵੈਸੇ ਜਦੋਂ ਛੋਟੇ ਹੁੰਦੇ ਸੀ ਬਚਪਨ ਦੇ ਵਿੱਚ, ਤਾਂ ਆਹ ਛੱਲੀਆਂ ਲੋਕਾਂ ਦਿਓਂ ਜਾਂ ਹੋਰ ਕਿਸੇ ਦਿਓਂ ਤੋੜ ਤੋੜ, ਕਿਉਂਕਿ ਛੱਲੀ ਆਮ ਹੁੰਦੀ ਸੀ। ਹੁਣ ਤਾਂ ਆਪਣੇ ਛੱਲੀਆਂ ਬਹੁਤ ਘੱਟ ਹੁੰਦੀਆਂ, ਹੁਣ ਤਾਂ ਅਚਾਰ ਪਾਉਣ ਵਾਸਤੇ ਹੀ ਹੁੰਦੇ ਬਸ। ਤੇ ਖਾਣ ਵਾਸਤੇ ਨਾ ਖੁਸ਼ੀ, ਅਸੀਂ ਬੜੀਆਂ ਛੱਲੀਆਂ ਤੋੜ ਕੇ ਲਿਆਉਣੀਆਂ। ਮੱਝਾਂ ਚਾਰਨ ਜਾਂਦੇ ਹੁੰਦੇ ਸੀ ਛੋਟੇ ਹੁੰਦੇ, ਨਾਲੇ ਛੱਲੀਆਂ ਤੋੜ ਲਿਆਉਣੀਆਂ। ਫਿਰ ਆ ਕੇ ਅੱਗ, ਉਦੋਂ ਤਾਂ ਹਮੇਸ਼ਾ ਹੀ ਚੁੱਲ੍ਹਿਆਂ ਤੇ ਹੀ ਰੋਟੀ ਪੱਕਦੀ ਸੀ ਅੱਗ ਤੇ, ਤੇ ਇਹਨਾਂ ਨੂੰ ਵੀ ਨਾਲ ਹੀ ਆਪਾਂ ਭੁੰਨ ਲੈਂਦੇ ਹੁੰਦੇ ਸੀਗੇ ਛੱਲੀਆਂ ਨੂੰ ਤੇ ਖਾਂਦੇ ਹੁੰਦੇ ਸੀ।
ਕਿੰਨੇ ਵਾਲ?
ਹਾਂ, ਇਹ ਕਹਿਣਾ ਨਾ ਅਸੀਂ ਬੁੱਢੀ ਮਾਈ ਦੇ ਵਾਲ। ਤੇ ਅੱਜ ਆਪਾਂ ਛੱਲੀਆਂ ਗੈਸ ਤੇ ਨਹੀਂ ਭੁੰਨਣੀਆਂ, ਤੇ ਛੱਲੀਆਂ ਆਪਾਂ ਚੁੱਲ੍ਹੇ ਤੇ ਹੀ ਭੁੰਨਾਂਗੇ।
ਬਰਾਊਨ ਬਰਾਊਨ ਆ। ਹਾਂਜੀ।
ਤੇ ਪੁਰਾਣਾ ਜਿੰਨਾ ਕੁ ਆਪਾਂ ਸਿਸਟਮ ਰੱਖ ਸਕਦੇ ਹਾਂ, ਓਨਾ ਕੁ ਤਾਂ ਰੱਖਣਾ ਚਾਹੀਦਾ ਨਾ, ਨਾਲੇ ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ। ਹੁਣ ਆਹ ਸਾਡਾ ਖੁਸ਼ਪ੍ਰੀਤ ਆ, ਇਹਨੂੰ ਸਾਰਾ ਕੁਝ ਦੱਸੀਦਾ ਤੇ ਇਹਦੇ ਨਾਲ ਹਾਂ ਥੋੜ੍ਹੀਆਂ ਵਿਰਲ ਹੁੰਦੀ ਆ।
ਹੈ ਹੀ।
ਚੱਲ ਆਹ ਤੋੜ ਦੇ ਪਿਛਲੇ ਪਾਸੇ, ਫਿਰ ਆਪਾਂ ਭੁੰਨਦੇ ਹਾਂ। ਚਲੋ ਵੀ ਭੁੰਨੀਏ ਪਹਿਲਾਂ, ਛਿੱਲ ਲਈਏ। ਧੁੱਪੇ ਲੱਗ ਲਈ ਆ ਬਾਲ ਮੈਂ ਤੇ ਖੁਸ਼ੀ ਨੇ, ਹੈ ਖੁਸ਼ੀ?
ਹਾਂਜੀ।
ਅੱਗੇ ਅਸੀਂ ਨਾ ਇਹਦੇ 'ਚ ਉਹ ਲਾ ਲੈਂਦੇ ਹੁੰਦੇ ਸੀ ਵਿੱਚ, ਇਹਦੇ ਨਾ ਸਲਾਈ ਜਿਹੀ, ਉਹਦੇ ਨਾਲ ਪੱਕ ਜਾਂਦੀ ਸੀ ਛੱਲੀ ਵਧੀਆ। ਹੁਣ ਅਸੀਂ ਅੱਜ Desi ਜੁਗਾੜ ਨਾਲ ਹੀ ਪਕਾਵਾਂਗੇ। ਐ ਧੂੰਏਂ ਜਿਹੇ ਨਾਲ ਬਾਹਲੀ ਸਵਾਦ ਲੱਗਦੀ ਹੁੰਦੀ ਹੈ ਨਾ। ਲਓ ਬਈ, ਹੋ ਜਾਏ ਕਾਮਯਾਬ। ਧੁੱਪ ਵੀ ਬਹੁਤ ਆ।
ਮੈਂ ਤਾਂ ਖੁਸ਼ ਹੋ ਗਏ ਕਾਮਯਾਬ।
ਹਾਂਜੀ, ਕਾਮਯਾਬ ਹੋ ਹੀ ਜਾਣਾ ਸੀ।
ਲੱਕੜ ਦਾ ਹੀ ਅਸੀਂ ਬਣਾ ਲਿਆ ਜੁਗਾੜ, ਉੱਤੇ ਰੱਖ ਲਈਆਂ, ਥੱਲੇ ਅੱਗ। ਬਸ ਕੰਮ ਆਪਣਾ ਡਨ ਹੋਣ ਵਾਲਾ ਹੀ ਆ, ਰੱਬ ਨੇ ਛਾਂ ਕਰਤੀ। ਇਹ ਹੁੰਦਾ ਬਚਪਨ ਹੈ। ਐਂ ਅਸੀਂ ਲੈਂਦੇ ਰਹੇ ਆਨੰਦ ਛੋਟੇ ਹੁੰਦੇ। ਐਂ ਭੰਨ ਲੈਣੀ ਆ, ਕੋਈ ਗਰਮੀ ਨਹੀਂ ਸੀ ਲੱਗਦੀ, ਕੋਈ ਏਸੀ 'ਚ ਨਹੀਂ ਸੀ ਬਹਿੰਦੇ। ਆਹ ਤਾਂ ਮੈਨੂੰ ਲੱਗਦਾ ਓਕੇ ਹਨਾ। ਆਹ ਤਾਂ ਪਸੀਨਾ ਗਿਆ ਹਨਾ ਖੁਸ਼ੀ? ਪਰ ਬਣ ਗਈ ਨਾ ਗੱਲ, ਠੀਕ ਹੋ ਗਈ ਨਾ ਵਧੀਆ?
ਹੂੰ।
ਆ ਲਾਉਣਾ ਲੂਣ ਨਾਲ। ਨਿੰਬੂ ਦੇ ਜਾਂਦਾ। ਕਿੰਨਾ ਆਨੰਦ ਆਉਂਦਾ ਹੈ ਨੀ? ਬਚਪਨ ਚੇਤੇ ਆ ਗਿਆ ਅੱਜ, ਹੈ ਜੀ?
ਹਾਂਜੀ।
ਇਹ ਬਚਪਨ ਚੇਤੇ ਕਰਾ ਤਾ ਗੀਗੀ ਨੇ। ਜਦੋਂ ਲੂਣ ਲਾ ਕੇ ਖਾਈਦੀ ਨਾ, ਸਵਾਦ ਬੜਾ ਆਉਂਦਾ। ਉਹ ਵੀ ਕਿਹਦਾ ਕਿਹਦਾ ਮਨ ਕਰਦਾ, ਮਿਸ ਕਰ ਰਹੇ ਛੱਲੀਆਂ ਨੂੰ, ਇੱਧਰ ਕਰ ਦੇ। ਕਿਹਦਾ ਕਿਹਦਾ ਮਨ ਕਰਦਾ ਬਈ ਦੱਸੋ ਛੱਲੀ ਖਾਣ ਨੂੰ, ਤੇ ਆ ਸਕਦੇ ਆ, ਖਾ ਸਕਦੇ ਆ, ਹੈਂ ਖੁਸ਼ੀ?
ਹਾਂਜੀ।
ਸਾਡਾ ਰਾਣਿੰਦਰ ਆ ਗਿਆ ਜੀ। ਹੈ ਰਾਣਿੰਦਰ, ਰਾਣਿੰਦਰ, ਛੱਲੀ ਖਾਣੀ? ਚਲੋ ਵੀ, ਚੱਕ ਲਾ ਦੇ, ਚੱਕ ਲਓ ਸਾਰੀਆਂ, ਚੱਕ ਲਓ। ਲਓ ਜੀ, ਹਮ ਹੋਂਗੇ ਕਾਮਯਾਬ ਇੱਕ ਦਿਨ। ਲੈ ਰਾਣਿੰਦਰ, ਥਾਂ ਤੇ ਵੇਖ ਲਾ। ਮੂੰਹ ਲਿਬੜ ਗਿਆ ਏ। ਖਾ ਲਓ ਇੱਕ ਇੱਕ। ਅਸੀਂ ਤਾਂ ਭੋਰ ਭੋਰ ਖਾਂਦੇ ਹੁੰਦੇ ਸੀ। ਦੱਸਦਾ ਇੱਕ ਮਿੰਟ ਤੁਹਾਨੂੰ ਤਰੀਕਾ। ਐਂ ਘੇਰ ਘੇਰ ਖਾਂਦੇ ਹੁੰਦੇ ਸੀ ਪਹਿਲਾਂ ਅਸੀਂ ਛੋਟੇ ਹੁੰਦੇ ਸੀ, ਐਂ ਖਾਂਦੇ ਖੁਸ਼, ਤੇਰੇ ਵਾਂਗੂ ਖਾ ਕੇ ਵਿਖਾਈਂ। ਹਾਂ, ਪਹਿਲਾਂ ਐਂ ਖਾਂਦੇ, ਫਿਰ ਅਸੀਂ ਹੌਲੀ ਹੌਲੀ ਏਦਾਂ ਆਪੇ ਲਾਹ ਲਾਹ ਖਾਣ ਲੱਗ ਪਏ। ਰਾਣਿੰਦਰ, ਤੂੰ ਨਹੀਂ ਖਾਣੀ, ਤੂੰ ਨਹੀਂ ਖਾਣਾ ਕਿ ਖਾਣਾ? ਟੇਸਟੀ ਬਣੀ ਹੈ ਨਾ? ਘੈਂਟ ਆ? ਓਕੇ ਰਿਪੋਰਟ। ਉਸਤਾਦ ਨੂੰ ਵੀ ਦੇ ਦਿਓ ਇੱਕ ਬਈ, ਆਵਾਜ਼ ਦੇ ਦਿਓ ਕਿ ਆ ਕੇ ਖਾ ਲਾ। ਰਾਣਿੰਦਰ ਨੇ ਨਹੀਂ ਖਾਧੀ ਛੱਲੀ, ਰਾਣਿੰਦਰ ਨੇ। ਖੁਸ਼ਾ ਵੀ ਖਾ ਗਿਆ ਅੱਧੀ, ਹੈ ਨਾ? ਬਾਈ, ਉਹ ਤਾਂ ਖਾ ਕੇ ਆਹ ਚੀਜ਼ ਵੀ ਕੰਮ ਆਉਂਦੀ ਸੀ, ਛੱਡੀ ਖੁਸ਼ੇ। ਚਲੋ ਮੈਂ ਤਾਂ ਛੱਲੀ ਖਾ ਲਈ। ਆਹ ਜਿਹੜਾ ਬੂਟਾ ਦੱਸਿਓ ਕਿਹੜੇ ਕਿਹੜੇ ਕੰਮ ਆਉਂਦਾ ਸੀ, ਇਹਨੂੰ ਗੁੱਲ ਕਹਿੰਦੇ ਸੀ?
ਹਾਂਜੀ।
ਜਾਂ ਗੁੱਲ ਦੱਸਿਓ ਕਿਹੜੇ ਕਿਹੜੇ, ਛੱਲੀ ਤਾਂ ਆਪਾਂ ਖਾ ਲੈਂਦੇ ਸੀ ਤੇ ਆਹ ਵੀ ਆਪਾਂ ਕੰਮ ਲੈਂਦੇ ਹੁੰਦੇ ਸੀ, ਦੱਸਿਓ ਵੀ ਕਿਹੜੇ ਕਿਹੜੇ ਕੰਮ ਆਉਂਦਾ ਹੁੰਦਾ ਸੀਗਾ। ਤੇ ਬਾਕੀ ਇਹਦੇ ਨਾਲ ਇੱਕ ਤਾਂ ਜਬਾੜਿਆਂ ਦੀ ਵਰਜਿਸ਼ ਵੀ ਹੁੰਦੀ ਹੈ, ਦੰਦਾਂ ਦੀ ਵੀ ਹੁੰਦੀ ਹੈ। ਤੇ ਬਾਕੀ ਆਪਾਂ ਜਿੰਨਾ ਕੁ ਆਪਦੇ ਬੱਚਿਆਂ ਨੂੰ ਜੋੜ ਸਕਦੇ, ਓਨਾ ਕੁ ਜੋੜਦੇ ਆ। ਆ ਲੈ, ਟੇਸਟੀ ਲੱਗੀ ਖੁਸ਼ੀ?
ਹਾਂਜੀ।
ਲਓ ਬਈ, ਛੱਲੀ ਅੱਗ ਤੇ ਭੁੰਨ ਕੇ ਜਿਹੜਾ ਖਾਣ ਦਾ ਸਵਾਦ ਆਉਂਦਾ, ਉਹ ਸਵਾਦ ਹੀ ਵੱਖਰਾ।